ਦੱਸੋ ਕਿਹੜੀ ਅਥਾਰਟੀ ਸਾਡੀ ਜ਼ਮੀਨ ਦੇ ਵਿੱਚ?
ਸਰ, ਮੇਰੀ ਇੱਥੇ ਡਿਊਟੀ ਲੱਗੀ ਹੈ ਜੀ।
ਫਿਰ ਤੁਹਾਡੀ ਡਿਊਟੀ ਲੱਗੀ ਆ ਵੀਰ ਜੀ, ਜੇ ਤੁਹਾਡੀ ਡਿਊਟੀ ਲੱਗੀ ਆ ਤੇ ਫਿਰ ਡਿਊਟੀ ਅਫਸਰਾਂ ਨੂੰ ਦੱਸੋ।
ਗੱਲ ਤਾਂ ਸੁਣ।
ਸਾਡੀਆਂ ਜ਼ਮੀਨਾਂ ਦੇ ਮਾਲਕ ਨਹੀਂ ਹੋਏ ਅਫਸਰ।
ਸਰ, ਮੈਂ ਤਾਂ
ਸਾਡੀਆਂ ਜ਼ਮੀਨਾਂ ਚ ਆ ਕੇ ਸਾਨੂੰ ਉਹ ਕਹਿਣਗੇ ਪਰਮਿਸ਼ਨ ਲੈਣੀ, ਅਸੀਂ ਨਹੀਂ ਲੈਂਦੇ ਪਰਮਿਸ਼ਨ ਕਿਸੇ ਤੋਂ ਵੀ।
ਸਰ, ਮੈਂ ਕਿਸੇ ਨੂੰ ਨਹੀਂ ਕਿਹਾ।
ਇਹ ਸਾਡੀ ਜ਼ਮੀਨ ਆ, ਦੇਖੋ ਆਹ ਸਾਡੀ ਜ਼ਮੀਨ ਆ ਨਾਲ।
ਸਰ, ਮੈਂ ਮੰਨਦਾ ਤੁਹਾਡੀ ਇਸ ਮੰਨ ਗਿਆ ਤੁਹਾਡੀ ਇਸ ਗੱਲ ਨੂੰ।
ਇਹ ਸਾਡੇ ਸ਼ੇਰਗੜ੍ਹ ਦੀ ਜ਼ਮੀਨ ਹੈ। ਹਾਂ।
ਸਰ ਸਰ ਮੇਰੀ ਡਿਊਟੀ ਲੱਗੀ ਹੈ, ਮੈਨੂੰ ਪਤਾ ਤਾਂ ਹੋਣਾ ਚਾਹੀਦਾ ਨਾ ਜੀ।
ਚਲੋ ਠੀਕ ਹੈ, ਫਿਰ ਤੁਹਾਨੂੰ ਅਸੀਂ ਦੱਸਤਾ ਜੀ। ਤੁਸੀਂ ਅਫਸਰਾਂ ਨੂੰ ਦੱਸ ਦਿਓ ਜਾ ਕੇ ਵੀ ਅਸੀਂ ਬਿਲਕੁਲ ਅਸੀਂ ਕਿਸੇ ਤੋਂ ਕੋਈ ਪਰਮਿਸ਼ਨ ਨਹੀਂ ਲੈਣੀ, ਆਪਣੀਆਂ ਜ਼ਮੀਨਾਂ 'ਚ ਬੋਰਡ ਲਾ ਰਹੇ ਹਾਂ।
ਦੱਸਤਾ ਖਤਮ। ਖਤਮ ਹੋਈ ਜੀ ਗੱਲ।
ਸਾਡੀਆਂ ਜ਼ਮੀਨਾਂ 'ਚ ਕੋਈ ਝਾੜੂ ਬਾੜੂ ਪਾਰਟੀ, ਕੋਈ ਸੱਤਾਧਾਰੀ ਸਰਕਾਰ, ਕੋਈ ਪੁਲਿਸ ਅਫਸਰ ਅਸੀਂ ਨਹੀਂ ਬਣਨ ਦੇਣਾ।
ਠੀਕ ਹੈ।
ਕਲੀਅਰ ਕੱਟ ਹੈ।
ਮੇਰਾ ਵੀਰ, ਜਿਹੜੇ ਤੁਸੀਂ ਪ- ਪੱਗਾਂ ਬੰਨ੍ਹ ਕੇ ਕਿਸਾਨਾਂ ਦੇ ਡਾਂਗਾਂ ਚਲਾਉਂਦੇ, ਪੱਗਾਂ ਤੁਹਾਨੂੰ ਇਹ ਪਤਾ ਕਿਸ ਗੁਰੂਆਂ ਨੇ ਬ- ਬਣਾਈਆਂ ਪੱਗਾਂ, ਕਿੱਦਾਂ ਮਿਲੀਆਂ ਪੱਗਾਂ? ਯਾਰ, ਪੱਗਾਂ ਬੰਨ੍ਹ ਕੇ ਸਾਡੇ ਭਰਾ
ਕਿਸਾਨ ਆਗੂਆਂ ਨੂੰ ਇਹ ਪਤਾ ਲੱਗਾ ਸੀ ਕਿ ਜਿਹੜੀਆਂ ਇਹਨਾਂ ਵੱਲੋਂ ਨੋ ਐਂਟਰੀ ਦੀਆਂ ਫਲੈਕਸਾਂ ਲਗਾਈਆਂ ਜਾ ਰਹੀਆਂ ਹਨ, ਉਹ ਉਤਾ- ਉਤਾਰੀਆਂ। ਦੂਸਰੀ ਲੋਕੇਸ਼ਨ ਤੇ ਪਹੁੰਚੇ ਹਾਂ। ਇਸ ਵੇਲੇ ਚੰਡੀਗੜ੍ਹ ਬਾਈਪਾਸ ਤੇ ਖੜੇ ਹਾਂ, ਉੱਥੇ ਕਿਸਾਨ ਆਗੂ ਨਾਲ ਦੁਬਾਰਾ ਗੱਲ ਕਰਦੇ ਹਾਂ। ਮਨਜੀਤ ਜੀ, ਅਗਲੀ ਰਣਨੀਤੀ ਕੀ ਰਹੇਗੀ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ?
ਦੇਖੋ, ਕਲੀਅਰ ਅਸੀਂ ਦੱਸ ਚੁੱਕੇ ਸਰਕਾਰ ਨੂੰ ਕਿ ਅਸੀਂ ਇੱਕ ਮਰਲਾ ਜ਼ਮੀਨ ਦਾ ਨਹੀਂ ਦੇਣਾ। ਸਰਕਾਰ ਨੂੰ ਚੈਲੰਜ ਕਰਦੇ ਆ ਵੀ ਸਾਡੇ ਨਾਲ ਤੁਸੀਂ ਨੈਗੋਸ਼ੀਏਸ਼ਨ ਦੇ ਵਿੱਚ ਬੈਠੋ, ਆਓ ਕਰੋ ਨੈਗੋਸ਼ੀਏਸ਼ਨ ਸਾਡੇ ਨਾਲ ਤੁਸੀਂ। ਫਿਰ ਦੂਸਰੀ ਗੱਲ, ਅੱਜ ਆ ਹੁਣ ਪਤਾ ਲੱਗਿਆ ਵੀ ਇੱਥੇ ਸਵਨ ਫਾਰਮ ਚੌਂਕ 'ਚ ਅਸੀਂ ਆ ਵਿਰੋਧਤਾ ਦਾ ਬੋਰਡ ਲਾਉਣਾ ਹੈ, ਜਿੱਥੇ ਸਾਡੀ ਆ ਮਗਰ ਜ਼ਮੀਨ ਹੈ ਆਪਣੀ ਜ਼ਮੀਨ 'ਚ, ਔਰ ਇਹ ਸ਼ੇਰਗੜ੍ਹ ਦੀ ਜ਼ਮੀਨ ਹੈ, ਸਾਡੀ ਸ਼ੇਰਗੜ੍ਹ ਦੇ ਪੋਰੀਜਨ ਦੀ ਜ਼ਮੀਨ ਆ ਰਹੀ ਆ ਇਹਦੇ ਵਿੱਚ ਲੈਂਡ ਪੂਲਿੰਗ 'ਚ। ਅਸੀਂ ਆਪਣੀ ਜ਼ਮੀਨ 'ਚ ਬੋਰਡ ਵੀ ਨਹੀਂ ਲਾ ਸਕਦੇ। ਸਾਨੂੰ ਮੁਲਾਜ਼ਮ ਪੁੱਛਦਾ ਪਰਮਿਸ਼ਨ ਲਈ ਤੁਸੀਂ।